ਇੱਕ ਪਾਸੇ ਤਾਂ ਜਿੱਥੇ ਫਗਵਾੜਾ ਪੁਲਿਸ 26 ਜਨਵਰੀ ਗਣਤੰਤਰ ਦਿਵਸ ਦੇ ਮੱਦੇਨਜ਼ਰ ਚੱਪੇ-ਚੱਪੇ ਤੇ ਪੈਣੀ ਨਜ਼ਰ ਰੱਖੇ ਜਾਣ ਦੇ ਦਾਅਵੇ ਕਰ ਰਹੀ ਸੀ, ਉੱਥੇ ਹੀ ਪਾਂਸਟਾ ਵਿਖੇ ਸ਼ਰਾਰਤੀ ਅਨਸਰਾਂ ਵੱਲੋਂ ਪੁਲਿਸ ਦੇ ਇਨ੍ਹਾਂ ਦਾਅਵਿਆਂ ਦੀ ਉਸ ਵੇਲੇ ਪੋਲ ਖੁੱਲ੍ਹ ਗਈ, ਜਦੋਂ ਸ਼ਰਾਰਤੀ ਅਨਸਰਾਂ ਨੇ ਬੀਤੀ ਰਾਤ ਘਰ ਦੇ ਬਾਹਰ ਖੜੀ ਸਵਿਫਟ ਕਾਰ ਨੂੰ ਨਿਸ਼ਾਨਾ ਬਣਾ ਕੇ ਗੱਡੀ ਦੇ ਸ਼ੀਸ਼ੇ ਤੋੜ ਦਿੱਤੇ। ਇਸ ਮੌਕੇ ਗੱਡੀ ਦੇ ਮਾਲਕ ਰਿੰਕੂ ਨੇ ਦੱਸਿਆ ਕਿ ਉਹ ਕਰੀਬ 10 ਵਜੇ ਰਾਤ ਕੰਮ ਤੋਂ ਘਰ ਆਇਆ ਸੀ ਤੇ ਖਾਣਾ ਖਾਣ ਤੋਂ ਬਾਅਦ ਜਦੋਂ ਉਹ ਬਾਹਰ ਆਇਆ ਤਾਂ ਦੇਖਿਆ ਕਿ ਤਿੰਨ ਤੋਂ ਚਾਰ ਨੌਜਵਾਨ ਆਪਸ ਵਿੱਚ ਗਾਲੀ ਗਲੋਚ ਕਰ ਰਹੇ ਸਨ ਤੇ ਉਹਨਾਂ ਵਿੱਚੋਂ ਇੱਕ ਨੌਜਵਾਨ ਬੋਲ ਰਿਹਾ ਸੀ ਕਿ ਗੱਡੀ ਦੇ ਸ਼ੀਸ਼ੇ ਤੋੜਨੇ ਨੇ, ਜਿਸ ਤੋਂ ਬਾਅਦ ਜਦੋਂ ਉਸਨੇ ਸ਼ੀਸ਼ੇ ਟੁੱਟਣ ਦੀ ਆਵਾਜ਼ ਸੁਣੀ ਤਾਂ ਉਹ ਇੱਕਦਮ ਬਾਹਰ ਨਿਕਲਿਆ ਤੇ ਦੇਖਿਆ ਕਿ ਨੌਜਵਾਨ ਗੱਡੀ ਦੇ ਸ਼ੀਸ਼ੇ ਭੰਨ ਕੇ ਦੌੜ ਰਹੇ ਸਨ। ਉਹਨਾਂ ਦੱਸਿਆ ਕਿ ਇਸ ਨਾਲ ਉਹਨਾਂ ਦਾ ਕਰੀਬ 70,000 ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਰਿੰਕੂ।
ਰਿੰਕੂ ਜੀ, ਕਿਹੜਾ ਪਿੰਡ ਆ?
ਪਿੰਡ ਪਾਂਸਟਾ।
ਕੀ ਮਾਮਲਾ ਆ? ਗੱਡੀ ਦਾ ਕੱਚ ਬੜੇ ਖਿਲਰੇ ਪਰ ਸ਼ੀਸ਼ੇ ਭੰਨੇ ਹੋਏ ਆ, ਕੀ ਕਾਰਨ ਆ ਜੀ?
ਹਾਂਜੀ, ਕੋਈ ਸ਼ਰਾਰਤੀ ਅਨਸਰ ਆਏ ਸੀ ਰਾਤੀ।
ਜੀ।
ਰਾਤੀ ਮੈਂ ਆਇਆ ਕੰਮ ਤੋਂ 10 ਵਜੇ, ਗੱਡੀ ਖੜੀ ਕਰਕੇ ਅੰਦਰ ਗਿਆ, ਰੋਟੀ ਪਾਣੀ ਖਾਦਾ, ਰੋਟੀ ਪਾਣੀ ਖਾ ਕੇ ਫਿਰ ਗੇੜਾ ਮਾਰਨ ਆਇਆ ਮੈਂ।
ਜੀ।
ਤਾਂ ਉਹ ਸਾਹਮਣੇ ਨਾ ਉੱਥੇ
ਜੀ ਜੀ ਜੀ
ਪੰਜ ਛੇ ਮੁੰਡੇ ਬੈਠੇ ਸੀਗੇ ਜਿਹੜੇ ਗਾਲੀ ਗਲੋਚ ਆਪਸ ਵਿੱਚ ਹੀ ਵੀ ਕਰ ਰਹੇ ਸੀਗੇ ਤੇ ਉੱਚੀ ਉੱਚੀ ਰੌਲਾ ਪਾ ਰਹੇ ਸੀਗੇ, ਤੇ ਉਹਨਾਂ ਵਿੱਚੋਂ ਇੱਕ ਬੰਦਾ ਕਹਿੰਦਾ ਅੱਜ ਗੱਡੀ ਭੰਨਣੀ ਆ।
ਅੱਛਾ ਜੀ।
ਉਹਨਾਂ ਵਿੱਚੋਂ ਇੱਕ ਬੰਦਾ ਕਹਿੰਦਾ ਗੱਡੀ ਭੰਨਣੀ ਆ। ਚਲੋ ਆਪਾਂ ਇਹਨੇ ਮੈਂ ਦੂਸਰਾ ਨਹੀਂ ਕੀਤਾ, ਮੈਂ ਕਿਹਾ ਸ਼ਾਇਦ ਆਪਸ ਵਿੱਚ ਹੀ ਗੱਲ ਕਰ ਰਹੇ ਆ। ਜਿੱਲੇ ਮੈਂ ਅੰਦਰ ਚਲਾ ਗਿਆ, ਪੂਰੇ 11 ਵਜੇ ਗੱਡੀ ਦੇ ਸ਼ੀਸ਼ੇ ਤੋੜ ਕੇ ਭੱਜੇ ਆ।
ਜੀ।
ਬੰਦੇ ਪਛਾਣ ਲਏ ਆ।
ਬੰਦੇ ਪਛਾਣੇ ਆ ਜੀ?
ਹਾਂਜੀ, ਬੰਦੇ ਪਛਾਣੇ ਆ।
ਕਿੰਨੇ ਬੰਦੇ ਸੀਗੇ ਜੀ?
ਬੰਦੇ ਸੀਗੇ ਜੀ ਪੰਜ ਛੇ ਜਣੇ ਸੀਗੇ, ਜਿਨ੍ਹਾਂ ਵਿੱਚ ਗੜਾਸੀਆਂ ਸੀ ਉਹਨਾਂ ਕੋਲ, ਤਿੱਖੇ ਹਥਿਆਰ ਸੀਗੇ।
ਜੀ।
ਤਿੱਖੇ ਹਥਿਆਰ ਸੀਗੇ, ਉਹਨਾਂ ਨੇ ਸਾਰੇ ਸ਼ੀਸ਼ੇ ਭੰਨੇ ਆ ਤੇ ਇੱਧਰ ਨੂੰ ਭੱਜ ਗਏ ਆ ਹਸਪਤਾਲ ਵੱਲ ਨੂੰ।
ਜੀ। ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਰ, ਨੁਕਸਾਨ ਸਾਰੇ ਸ਼ੀਸ਼ੇ ਟੁੱਟ ਗਏ ਆ, ਨਵੀਂ ਗੱਡੀ ਆ।
ਕਿਹੜੀ ਗੱਡੀ ਹੈ ਜੀ?
ਸਵਿਫਟ।
ਸਵਿਫਟ ਹੈ।
ਹਾਂਜੀ।
ਤਾਂ ਇਹਦੇ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ?
ਹਾਂਜੀ ਸਰ, ਪੁਲਿਸ ਨੂੰ ਜਾਣਕਾਰੀ ਦਿੱਤੀ ਆ, ਇੱਕ ਬੰਦਾ ਅਰੈਸਟ ਕੀਤਾ ਗਿਆ।
ਜੀ, ਉਹ ਕਿਹੜੇ ਪਿੰਡ ਦਾ ਜੀ?
ਪਾਂਸਟੇ ਦਾ ਹੀ ਆ, ਮਹੱਲੇ ਦਾ ਹੀ ਆ ਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਖਤ ਸਖਤ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਦਵਾਇਆ ਜਾਵੇ।
ਜੋ ਗੱਡੀ ਦਾ ਖਰਚਾ ਨੁਕਸਾਨ ਹੋਇਆ।
ਹਾਂਜੀ ਸਰ।
ਉਧਰ ਇਸ ਦੀ ਸੂਚਨਾ ਮਿਲਦੇ ਹੀ ਪਾਂਸਟਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਮੌਕੇ ਏਐਸਆਈ ਸੁਖਦੇਵ ਸਿੰਘ ਨੇ ਦੱਸਿਆ ਕਿ ਪਿੰਡ ਵਿੱਚ ਲੱਗੇ ਸੀਸੀਟੀਵੀ ਚੈੱਕ ਕਰਨ ਤੋਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁੱਛਗਿੱਛ ਦੌਰਾਨ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।